Hello, sat Sri ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵੇਰ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰੇ ਭੈਣ ਭਰਾਵਾਂ ਨੂੰ। ਤੇ ਮੈਨੂੰ ਵੀ ਸਾਰੇ ਠੀਕ ਠਾਕ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ, ਹਨਾ। ਤੇ ਅੱਜ ਦਿਨ ਹੋ ਗਿਆ 28 ਤਰੀਕ ਹੋ ਗਈ ਅੱਜ, ਤੇ ਦਿਨ ਹੋ ਗਿਆ ਅੱਜ ਵੀਰਵਾਰ, ਤੇ 28 ਅਗਸਤ ਦਿਨ ਵੀਰਵਾਰ, ਤੇ ਦਿਨ ਹੋ ਗਿਆ ਪੀਰਾਂ ਦਾ। ਤੇ ਉਹ ਦੇਖੋ ਜੀ, ਪੀਰਾਂ ਦੀ ਜਗ੍ਹਾ ਆਪਣੇ ਘਰ ਹੀ ਆ, ਯਾਨੀ ਰੱਬ ਸਾਡੇ ਘਰ ਹੀ ਆ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਤੇ ਅਰਦਾਸ ਬੇਨਤੀ ਕਰੀਦੀ ਆ ਪੀਰਾਂ ਅੱਗੇ ਤੇ ਆਪਣੇ ਮਹਾਰਾਜ ਅੱਗੇ, ਹੈ ਨਾ। ਤੇ ਇਹਨਾਂ ਨੇ ਸਾਨੂੰ ਦਿੱਤਾ ਵੀ ਬਹੁਤ ਕੁਛ ਆ ਔਰ ਦੇਣਗੇ ਵੀ, ਸਾਨੂੰ ਪੂਰੀ ਆਸ ਹੈ ਨਾ। ਤੇ ਸੇਵਾ ਕਰੀਦੀ ਆ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਵੀ ਕਿਸੇ ਨੂੰ ਦੁੱਖ ਤਕਲੀਫ ਨਾ ਹੋਵੇ ਤੇ ਸਾਰੇ ਆਪਾਂ ਆਪਣੇ ਘਰਾਂ ਵਿੱਚ ਸਹੀ ਠੀਕ ਠਾਕ ਹੋਣ। ਤੇ ਬਾਕੀ ਜਿਹੜਾ ਆਪਣੇ ਹਰਜਿੰਦਰ ਭਾਜੀ ਆ, ਸਾਡਾ ਵੀਰ ਆ ਉਹ, ਤੇ ਵਾਹਿਗੁਰੂ ਉਹਨਾਂ ਦੀ ਸੁਣੇ ਵੀ ਉਹਨਾਂ ਨੂੰ ਇਸ ਕਸ਼ਟ ਵਿੱਚੋਂ ਬਾਹਰ ਕੱਢਣ। ਪਤਾ ਨਹੀਂ ਕਿਹੜੀ ਸਜ਼ਾ ਲੱਗ ਗਈ ਇਹਨਾਂ ਵਿਚਾਰਿਆਂ ਨੂੰ ਵੀ ਇੰਨੇ ਕੋਈ ਜਨਮਾਂ ਜਨਮਾਂ ਦੀ ਲਾ ਲਓ, ਹਨਾ, ਵੀ ਇੰਨਾ ਜਾਣੀ ਉਹਦਾ। ਵੈਸੇ ਦੁਨੀਆ, ਸਾਰੀ ਹੀ ਦੁਨੀਆ ਉਹ ਵੀਰ ਦੇ ਨਾਲ ਆ, ਬਹੁਤ ਦੁੱਖ ਮਨਾਇਆ ਆ। ਤੇ ਮੈਂ ਸ਼ਾਰਟ ਵੀਡੀਓ ਪਾਈ ਸੀਗੀ, ਬਹੁਤ ਜ਼ਿਆਦਾ ਕਮੈਂਟ ਆ ਰਹੇ ਇਸ ਵੀਡੀਓ ਤੇ, ਹਨਾ, ਹੁਣ ਤੱਕ ਵੀ ਆ ਰਹੇ ਆ। ਤੇ ਲੌਂਗ ਵੀ ਪਾਈ ਸੀਗੀ, ਹਨਾ। ਸਾਰਿਆਂ ਨੇ ਆਪੋ ਆਪਣੀ ਜਿੱਦਾਂ ਕਹਿ ਲਓ ਰਾਏ, ਹਨਾ, ਦਿੱਤੀ ਤੇ ਜਾਣੀ ਦੁੱਖ ਹੀ ਮਨਾਇਆ ਔਰ ਮਨਾਉਣਾ ਵੀ ਚਾਹੀਦਾ। ਦੇਖੋ ਜੀ, ਆਪਾਂ ਦੁੱਖ ਵਿੱਚ ਸ਼ਾਮਲ ਹੋਵਾਂਗੇ, ਦੁੱਖ ਘੱਟ ਜਾਂਦਾ ਆ, ਤੇ ਜੇ ਆਪਾਂ ਖੁਸ਼ੀ ਸ਼ਾਮਲ ਹੁੰਦੇ ਤਾਂ ਖੁਸ਼ੀ ਵੱਧ ਜਾਂਦੀ। ਸਿਆਣਿਆਂ ਦਾ ਕਹਿਣਾ, ਹੈ ਨਾ, ਸਿਆਣਿਆਂ ਦਾ ਮੰਨਣਾ ਆ। ਤੇ ਬਾਕੀ ਇਹ ਗੱਲ, ਸਵੇਰ ਦਾ ਵੇਲਾ ਆ ਤੇ ਮੈਂ ਕਹਿੰਦੀ ਵਾਹਿਗੁਰੂ ਸੱਚੇ ਪਾਤਸ਼ਾਹ ਭਰਾ ਦੀ, ਹੈ ਨਾ, ਸਜ਼ਾ ਘਟਾਵੇ ਤੇ ਥੋੜ੍ਹਾ ਉਹਨੂੰ ਵਿਚਾਰੇ ਨੂੰ ਸੁੱਖ ਦਾ ਸਾਹ ਆਵੇ, ਹੈ ਨਾ। ਵੀ ਇੱਦਾਂ ਭੱਜੇ ਫਿਰਨਾ, ਟੈਨਸ਼ਨਾਂ, ਜਿਹੜੀ ਟੈਨਸ਼ਨਾਂ ਹੁੰਦੀ ਇੱਕ ਬਿਮਾਰੀ ਬਣ ਜਾਂਦੀ ਹੈ ਨਾ। ਤੇ ਬਾਕੀ ਸਾਰੇ ਭੈਣ ਭਰਾ ਨਾਲ ਆ ਉਸ ਵੀਰ ਦੇ, ਹੈ ਨਾ, ਤੇ ਔਰ ਹੋਣਾ ਵੀ ਚਾਹੀਦਾ ਔਖੇ ਵੇਲੇ, ਹੈ ਨਾ। ਜਿਹੜੇ ਕਹਿੰਦੇ ਹੁੰਦੇ ਔਖੇ ਵੇਲੇ ਕੰਮ ਆਵੇ ਤੇ ਉਹੀ ਆਪਣਾ ਸੱਚਾ ਸਾਥੀ ਹੁੰਦਾ, ਹੈ ਨਾ। ਤੇ ਮੇਰਾ ਖਿਆਲ ਲੱਖਾਂ ਦੇ ਹਿਸਾਬ ਨਾਲ ਉਸ ਵੀਰ ਨੂੰ ਯਾਨੀ ਵੋਟਾਂ ਪੈ ਗਈਆਂ, ਜਿਹੜੀਆਂ ਉੱਧਰ ਬਾਹਰਲੇ ਦੇਸ਼ 'ਚ ਵੋਟਾਂ ਹੁੰਦੀਆਂ, ਹੈ ਨਾ, ਤੇ ਅੱਗੇ ਸਾਨੂੰ ਪਤਾ ਨਹੀਂ ਹੈਗਾ। ਤੇ ਜਿਹੜੇ ਭੈਣ ਭਰਾ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਪਤਾ, ਹੈ ਨਾ। ਤੇ ਅਸੀਂ ਸਿਰਫ ਬੇਨਤੀ ਕਰ ਸਕਦੇ ਹਾਂ ਇਸ ਬਲੌਗ ਦੇ ਜ਼ਰੀਏ, ਹੈ ਨਾ। ਸਾਡਾ ਤਾਂ ਸਿਰਫ ਇੱਕ ਇਹੀ ਜ਼ਰੀਆ ਰਹਿ ਗਿਆ, ਹੈ ਨਾ। ਤੇ ਦੇਖ ਕੇ ਬਹੁਤ ਦੁੱਖ ਲੱਗਦਾ ਆ। ਤੇ ਵਾਹਿਗੁਰੂ ਸੱਚੇ ਪਾਤਸ਼ਾਹ, ਸਵੇਰ ਦੀ ਮੈਂ ਕਹਿੰਦੀ ਹਾਂ ਮੇਰੀ ਅਰਦਾਸ ਸੁਣੇ, ਹੈ ਨਾ, ਜਿਹੜੀ ਸਜ਼ਾ ਘੱਟ ਹੋ ਜਾਵੇ, ਹੈ ਨਾ। ਤੇ ਦੇਖੋ ਜੀ, ਜਿਹੜਾ ਗਲਤੀ ਉਸ ਵੀਰ ਨੇ ਕਿਹੜਾ ਜਾਣ ਬੁੱਝ ਕੇ ਕੀਤੀ ਸੀਗੀ, ਉਹ ਕੁਦਰਤੀ ਹੋ ਗਈ, ਹੈ ਨਾ। ਇਹ ਨਹੀਂ ਪਤਾ ਲੱਗਦਾ ਆਪਾਂ ਨੂੰ ਕੁਦਰਤੀ ਕੀ ਹੋਣਾ ਸਾਡੇ ਨਾਲ, ਹੈ ਨਾ, ਇਹ ਤਾਂ ਵਾਹਿਗੁਰੂ ਆਪ ਹੀ ਜਾਣਦਾ, ਹੈ ਨਾ। ਤੇ ਗਲਤੀ ਕਿਸੇ ਕੋਲ ਵੀ ਹੋ ਸਕਦੀ ਆ। ਹਾਂ, ਇੱਕ ਉਹ ਗਲਤੀ ਹੁੰਦੀ ਜਿਹੜਾ ਆਪਾਂ ਜਾਣ ਬੁੱਝ ਕੇ ਗਲਤੀ ਕਰਦੇ ਨਾ, ਉਹ ਗਲਤੀ ਹੁੰਦੀ ਆ। ਸੋ ਇਹ ਗੱਲ ਆ। ਤੇ ਬਾਕੀ ਰਹੀ ਪਾਣੀਆਂ ਦੀ ਗੱਲ, ਵੀ ਪਾਣੀ ਬਹੁਤ ਜ਼ਿਆਦਾ ਆ ਰਹੇ ਆ ਤੇ ਇੰਨਾ ਨੁਕਸਾਨ ਹੋ ਰਿਹਾ, ਬੰਦੇ ਰੁੜ ਰਹੇ ਆ, ਗੱਡੀਆਂ ਇੱਦਾਂ ਰੁੜਦੀਆਂ ਜਿੱਦਾਂ ਨਾ ਗੱਡੀਆਂ ਉਹਦੇ ਖਿਡੌਣੇ ਹੁੰਦੇ ਆ ਨਾ, ਇੱਦਾਂ ਪਾਣੀ 'ਚ ਰੁੜਦੀਆਂ ਪਈਆਂ ਆ। ਤੇ ਪਾਕਿਸਤਾਨ ਤੱਕ ਵੀ ਪਾਣੀ ਆ ਗਿਆ। ਕੱਲ੍ਹ ਮੈਂ ਫੇਸਬੁੱਕ 'ਤੇ ਦੇਖਦੀ ਸੀਗੀ ਤੇ ਫੋਟੋਆਂ ਵੀ, ਵੀਡੀਓਆਂ ਵੀ, ਤੇ ਮੇਰੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਤੇ ਗੁਰਦੁਆਰਾ ਸਾਹਿਬ ਪਹਿਲੀ ਪਾਤਸ਼ਾਹੀ, ਸਾਰੇ ਗੁਰਦੁਆਰਾ ਸਾਹਿਬ ਡੁੱਬਿਆ ਹੋਇਆ ਉਹ, ਤੇ ਇੱਦਾਂ ਪਾਣੀ ਨਾ ਸਮੁੰਦਰ ਜਾਣੀ ਬਣਿਆ ਪਿਆ ਨਾ, ਤੇ ਦੇਖ ਕੇ ਹੋਰ ਤਰ੍ਹਾਂ ਹੁੰਦੀ ਹੈ। ਦੱਸੋ, ਗੁਰੂ ਘਰ ਵੀ ਪਾਣੀ ਚਲ ਗਿਆ ਨਾ, ਤੇ ਕੁਦਰਤ ਦਾ ਕਹਿਰ ਆ, ਤੇ ਪਾਣੀ ਰੋਕ ਨਹੀਂ ਸਕਦਾ ਕੋਈ ਵੀ, ਇਹਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਪਹਿਲੀ ਪਾਤਸ਼ਾਹੀ ਮਿਹਰ ਕਰੇ ਹੈ ਨਾ, ਕਿਰਪਾ ਕਰੇ ਸਾਰਿਆਂ ਤੇ, ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਹੈ ਨਾ। ਤੇ ਜਿਹੜਾ ਜਲ ਥਲ ਹੋਇਆ ਪਿਆ ਨਾ ਇੰਨਾ ਪੰਜਾਬ ਵੀ ਬਹੁਤ ਜ਼ਿਆਦਾ ਘਾਟੇ ਵਿੱਚ ਆ। ਅੱਗੇ ਵਾਹਿਗੁਰੂ ਦੀ ਮਰਜ਼ੀ ਹੈ ਨਾ, ਜੋ ਉਹਨੇ ਕਰਨਾ ਆ, ਤੇ ਅਸੀਂ ਸਿਰਫ ਅਰਦਾਸ ਕਰ ਸਕਦੇ ਹਾਂ। ਤੇ ਦੇਖੋ ਜੀ, ਗੱਲਾਂ ਬਾਤਾਂ ਹੁਣ ਬਹੁਤ ਹੋ ਗਈਆਂ। ਤੇ ਸਵੇਰੇ ਇਹਨਾਂ ਨੂੰ ਬਾਹਰ ਹੀ ਪੱਠੇ ਪਾ ਤੇ, ਅੱਜ ਮੀਂਹ ਹੈ ਨੀਗਾ। ਤੇ ਆਹ ਦੇਖੋ, ਮਾਵਾਂ ਧੀਆਂ ਪੱਠੇ ਬਾਹਰ ਹੀ ਖਾਣ ਡਈਆਂ ਇਹ। ਤੇ ਹਾਂ, ਕੀ ਗੱਲ ਆ? ਫਿਰ ਅੱਜ ਮੀਂਹ ਹੈ ਨਹੀਂ ਵੀ, ਜੇ ਮੀਂਹ ਹੁੰਦਾ ਫਿਰ ਆਪਾਂ ਅੰਦਰ ਬੰਨ੍ਹ ਦਈ ਦੀਆਂ ਆ, ਤੇ ਫਿਰ ਬਾਹਰ ਮੁਸ਼ਕਲ ਹੋ ਜਾਂਦਾ ਵੀ ਖੁਰਲੀ ਖੁਰਲੀ ਭਰ ਜਾਂਦੀ ਪਾਣੀ ਦੇ ਨਾਲ, ਤੇ ਬਹੁਤ ਔਕੜਾਂ ਆਉਂਦੀਆਂ ਹੈ ਨਾ। ਤੇ ਅੱਜ ਬਾਹਰ ਹੀ ਬੰਨ੍ਹਤਾ, ਦਿਨ ਠੀਕ ਆ। ਤੇ ਕੱਲ੍ਹ ਵੀ ਵੈਸੇ ਹਟ ਗਿਆ ਸੀ ਮੀਂਹ, ਤੇ ਮੀਂਹ ਨੇ ਤਾਂ ਸੱਚੀ ਬਹੁਤ ਮੱਤ ਮਾਰੀ ਹੈ ਲਗਾਤਾਰ ਹੈ ਨਾ, ਵੀ ਮੀਂਹ ਇੰਨਾ ਆ ਤੇ ਇੱਕ ਮਿੰਟ ਨਹੀਂ ਹਟਣ ਡਿਆ ਹੈਗਾ। ਤੇ ਪਤਾ ਨਹੀਂ ਕੀ ਵਾਹਿਗੁਰੂ ਦੀ ਕਰੋਪੀ ਹੈ ਨਾ, ਤੇ ਕੀ ਉਹਨਾਂ ਦੀ ਮਰਜ਼ੀ ਆ ਸੱਚੇ ਪਾਤਸ਼ਾਹ ਦੀ। ਤੇ ਪੱਠੇ ਆਪਾਂ ਹਨੇਰੇ ਇਹਨਾਂ ਨੂੰ ਪਾ ਲਈਦੇ ਆ, ਤੇ ਧਾਰ ਵੀ ਕੱਢ ਲਈ ਆ ਮੈਂ। ਤੇ ਸੋਚਿਆ ਚਲੋ ਬਲੌਗ ਸਟਾਰਟ ਕਰਦੇ ਆ, ਤੇ ਜਦੋਂ ਸਟਾਰਟ ਹੋਇਆ ਹੁੰਦਾ ਚਲੋ ਐਂਡ ਹੋ ਹੀ ਜਾਂਦਾ ਹੈ ਨਾ। ਫਿਰ ਕੰਮ ਦਾ ਲਾਲਚ ਹੋ ਜਾਂਦਾ ਘਰ ਦੇ ਕੰਮਾਂ ਕਾਰਾਂ ਦਾ ਵੀ ਆਪਾਂ ਫਟਾਫਟ ਕਰ ਲਈਏ, ਨਿਬੇੜ ਲਈਏ। ਜਦੋਂ ਆਪਾਂ ਵੀਡੀਓ ਸ਼ੂਟ ਕਰਦੇ ਹਾਂ, ਆਪਾਂ ਨੂੰ ਫਿਰ ਕਾਫੀ ਟਾਈਮ ਲੱਗ ਜਾਂਦਾ ਆ। ਤੇ ਤੁਹਾਨੂੰ ਪਤਾ ਵੀ ਬਲੌਗ ਬਣਾਉਣੇ ਕਿਹੜਾ ਸੌਖੇ ਆ ਨਾ, ਵੀ ਬਹੁਤ ਮਿਹਨਤ ਲੱਗਦੀ ਆ, ਆਪਣੀ ਟੈਨਸ਼ਨ ਹੁੰਦੀ ਇਸ ਚੀਜ਼ 'ਤੇ ਹੈ ਨਾ। ਤੇ ਜਿਹੜਾ ਕਰਦਾ ਉਹੀ ਉਹਨੂੰ ਪਤਾ, ਜਾਂ ਕਹਿੰਦੇ ਹੁੰਦੇ ਜਾਂ ਰਾਹ ਪਏ ਜਾਣੇ ਜਾਂ ਵਾਹ ਪਿਆ ਜਾਣੇ ਹੈ ਨਾ। ਤੇ ਚਲੋ ਖੈਰ, ਤੁਹਾਡੇ ਨਾਲ ਮਨ ਲੱਗਾ ਰਹਿੰਦਾ, ਗੱਲਾਂ ਬਾਤਾਂ ਕਰਦੇ ਰਹੀਦਾ। ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ। ਕੱਲ੍ਹ ਮੈਂ ਬ੍ਰੈਡ ਵਾਲੀ ਵੀਡੀਓ ਪਾਈ ਸੀਗੀ, ਹੁਣ ਵੀ ਮੈਂ ਕਮੈਂਟ ਦੇ ਰਿਪਲਾਈ ਕਰਦੀ ਆਈ ਹਾਂ। ਤੇ ਕਹਿੰਦੇ ਸਾਡਾ ਵੀ ਜੀਅ ਕਰਦਾ ਖਾਣ ਨੂੰ, ਸਹੀ ਗੱਲ ਆ। ਦੇਖੋ ਭੈਣੇ, ਜਿਹੜੀ ਖਾਣ ਵਾਲੀ ਚੀਜ਼ ਹੋਵੇ ਨਾ, ਹਰੇਕ ਦਾ ਮਨ ਕਰਦਾ ਦੇਖ ਕੇ ਵੀ ਅਸੀਂ ਵੀ ਖਾਈਏ ਹੈ ਨਾ। ਕੁਛ ਵੀ ਚੀਜ਼ ਆ, ਪਕੌੜੇ ਹੋਏ, ਮਠਿਆਈ ਹੋਈ ਜਾਂ ਕੁਛ ਵੀ ਚੀਜ਼ ਹੋਈ ਨਾ, ਤੇ ਇਹ ਵੀ ਉਹ ਬਹੁਤ ਹੋ ਜਾਂਦਾ ਫਰਕ ਨਾ। ਤੇ ਮੈਂ ਹੱਸਦੀ ਸੀ ਭੈਣਾਂ ਨੂੰ, ਮੈਂ ਕਿਹਾ ਆ ਜਾਓ ਖਾ ਲਓ ਸਾਰੇ ਜਾਣੇ ਨਾ ਬ੍ਰੈਡ ਪਕੌੜੇ। ਤੇ ਵਧੀਆ, ਬਹੁਤ ਸਾਰਾ ਪਿਆਰ ਦਿੰਦੀਆਂ ਭੈਣਾਂ ਹੈ ਨਾ, ਤੇ ਬਹੁਤ ਸੋਹਣਾ ਲੱਗਦਾ, ਵਧੀਆ ਲੱਗਦਾ। ਮੈਂ ਸੋਚਿਆ ਨਹੀਂ ਵੀ ਇੰਨਾ ਮੈਨੂੰ ਯੂਟਿਊਬ ਤੋਂ ਪਿਆਰ ਮਿਲੂਗਾ ਨਾ ਮੇਰੀਆਂ ਭੈਣਾਂ ਕੋਲੋਂ ਹੈ ਨਾ, ਵੀ ਬਹੁਤ ਜ਼ਿਆਦਾ ਕਰਦੀਆਂ। ਤਾਂ ਔਰ ਮੈਂ ਵੀ ਇਹਨਾਂ ਦੀ ਵੀਡੀਓ 'ਤੇ ਜਾ ਕੇ ਕਮੈਂਟ ਛੱਡਦੀ ਹੁੰਦੀ ਹਾਂ, ਤਾਂ ਆਪਾਂ ਵੀ ਇਹਨਾਂ ਦੀ ਸਪੋਰਟ ਕਰਦੀ, ਉਹ ਵੀ ਸਪੋਰਟ ਕਰਦੇ। ਦੇਖੋ, ਇਸ ਸਪੋਰਟ ਦੇ ਨਾਲ ਹੀ ਚੱਲਾਂਗੇ ਅੱਗੇ ਤੋਂ ਅੱਗੇ ਹੈ ਨਾ। ਤੇ ਨਹੀਂ ਤਾਂ ਇੱਥੇ ਕੋਈ ਜਰਦਾ ਨਹੀਂ ਹੈਗਾ, ਕੋਈ ਕਿਸੇ ਦੀ ਸਪੋਰਟ ਨਹੀਂ ਕਰਦਾ ਹੈਗਾ, ਵੀ ਕਹਿੰਦੇ ਜਾਂ ਤੁਰਿਆ ਫਿਰਦਾ, ਤੁਰਿਆ ਫਿਰਦੇ। ਪਰ ਨਹੀਂ, ਮੈਂ ਕਹਿੰਦੀ ਕਿਸੇ ਔਖੇ ਵੇਲੇ ਆਪਾਂ ਕਿਸੇ ਦੀ ਸਪੋਰਟ ਕਰਦੇ ਨਾ, ਕੰਮ ਆਉਂਦੇ ਆ, ਉਹਨੂੰ ਯਾਦ ਰੱਖਣਾ ਚਾਹੀਦਾ। ਪਰ ਮੈਂ ਤਾਂ ਰੱਖਦੀ ਹੁੰਦੀ ਹਾਂ ਨਾ, ਮੈਨੂੰ ਕੋਈ ਭੁੱਲ ਜਾਵੇ, ਜਿੱਦਾਂ ਮਰਜ਼ੀ ਭੁੱਲ ਜਾਵੇ। ਤੇ ਹਰੇਕ ਨੇ ਵਧੀਆ ਕੀਤਾ, ਚੰਗਾ ਹੀ ਕੀਤਾ ਨਾ। ਤੇ ਚਲੋ ਖੈਰ, ਉਸ ਪਰਮਾਤਮਾ ਦੀ ਮਰਜ਼ੀ, ਆਪਾਂ ਚੰਗੇ ਥੋੜ੍ਹੀ ਬਣ ਸਕਦੇ ਹਰੇਕ ਤੋਂ ਨਾ। ਸਾਰੇ ਆਪਾਂ ਨੂੰ ਚੰਗਾ ਨਹੀਂ ਕਹਿਣਗੇ, ਇਹ ਇੱਕ ਸੱਚਾਈ ਆ, ਪੱਕੀ ਪੂਰੀ ਸੱਚਾਈ ਆ। ਆਪਾਂ ਨੂੰ ਸਾਰੇ ਚੰਗਾ ਨਹੀਂ ਕਹਿਣਗੇ, ਆਪਾਂ ਜਿੰਨਾ ਮਰਜ਼ੀ ਅਗਲਿਆਂ ਚੰਗਾ ਕਰ ਲਈਏ, ਚਾਹੇ ਉਹ ਆਪਣਾ ਰਿਸ਼ਤੇਦਾਰ ਆ, ਚਾਹੇ ਆਪਣਾ ਕੋਈ ਉਹ ਫਰੈਂਡ ਸਰਕਲ ਆ ਹੈ ਨਾ, ਤੇ ਉਹਨਾਂ ਨੇ ਆਪਾਂ ਨੂੰ ਮਾੜਾ ਹੀ ਕਹਿਣਾ ਨਾ। ਤੇ ਚੰਗੇ ਤਾਂ ਉਸ ਪਰਮਾਤਮਾ ਕੋਲ ਬਣਨਾ ਆਪਾਂ, ਤੇ ਬੰਦੇ ਕੋਲ ਬੰਦਾ ਚੰਗਾ ਨਹੀਂ ਬਣ ਸਕਦਾ। ਚਲੋ ਖੈਰ, ਛੱਡੋ ਗੱਲਾਂ ਨੂੰ। ਤੇ ਹੁਣ ਮੈਂ ਚਾਰ ਗੇੜੇ ਲਾਉਣੇ ਕੋਠੇ ਤੇ। ਦੇਖੋ ਪੰਛੀ ਵੀ ਵਿਚਾਰੇ ਹੈ ਨਾ, ਉਹ ਦੇਖੋ ਕਿੱਦਾਂ ਬੈਠੇ ਆ ਦਰਖਤਾਂ ਤੇ ਨਾ। ਤੇ ਇਹਨਾਂ ਨੂੰ ਵੀ ਖਾਣ ਪੀਣ ਚਲੋ ਹੋ ਜਾਂਦਾ ਹੈ ਨਾ, ਜਦੋਂ ਮੀਂਹ ਹਟਦਾ ਆ, ਜਦੋਂ ਮੀਂਹ ਹੁੰਦਾ ਵਿਚਾਰੇ ਮੁਰਝਾਏ ਬੈਠੇ ਹੁੰਦੇ, ਕਿਉਂਕਿ ਘੁੰਮ ਫਿਰ ਕੇ ਖਾਣਾ ਹੁੰਦਾ ਇਹਨਾਂ ਨੇ, ਕਿਹੜਾ ਪਕਾ ਕੇ ਰੋਟੀ ਖਾ ਲੈਣੀ ਆ। ਤੇ ਸੋ ਇਹ ਗੱਲ ਆ। ਚਲੋ ਜੀ, ਠੀਕ ਆ। ਚੱਲੀ ਮੈਂ ਹੁਣ, ਬਾਏ ਬਾਏ। ਪੱਠੇ ਖਾ। ਇਹਨੂੰ ਬਹੁਤ ਹੁੰਦਾ ਵੀ ਮੈਨੂੰ ਛੇੜੋ, ਮੇਰੇ ਨਾਲ ਪਿਆਰ ਕਰੋ, ਆਵਾਜ਼ਾਂ ਮਾਰ। ਹਾਂ, ਕੀ ਗੱਲ ਹੈ? ਮੈਂ ਵਿਹਲੀ ਤਾਂ ਨਹੀਂ ਤੇਰੇ ਵਾਂਗੂ, ਤੂੰ ਤਾਂ ਵਿਹਲੀ ਆ। ਚੱਲ ਪੱਠੇ ਖਾ, ਖਾ ਪੱਠੇ। ਪਸ਼ੂ ਨਾਲ ਗੱਲਾਂ ਕਰੀ ਜਾਈਦੀ ਏਦਾਂ ਹੀ। ਚੱਲ ਚੱਲ ਸ਼ਾਬਾਸ਼, ਪੱਠੇ ਖਾ ਆਪਣੇ, ਜਿਹੜਾ ਰੋਟੀ ਪਾਣੀ ਉਹ ਆਪਣਾ ਖਾ ਕਰ ਤੇ ਸਾਨੂੰ ਵੀ ਆਪਣਾ ਕੰਮ ਕਰ ਲੈਣ ਦੇ ਆ। ਆਹੋ, ਐਵੇਂ ਨਾ ਆਪਣੇ ਪਿੱਛੇ ਪਿੱਛੇ ਘੁਮਾਇਆ ਕਰ ਸਾਨੂੰ ਸਾਰੀ ਦਿਹਾੜੀ ਆਪਣੇ ਤੋਂ। ਇਹ ਸਾਨੂੰ ਸਾਰੇ ਪਿੱਛੇ ਪਿੱਛੇ ਘੁਮਾਉਂਦੇ ਸਾਰਾ ਦਿਨ ਏਦਾਂ ਹੀ। ਚਲੋ ਖੈਰ, ਸਾਡਾ ਜੀ ਲੱਗਾ ਰਹਿੰਦਾ, ਨਾਲੇ ਇਹਨਾਂ ਜੀ ਲੱਗਾ ਰਹਿੰਦਾ ਹੈ ਨਾ। ਤੇ ਵਾਹਿਗੁਰੂ ਅੱਗੇ ਕੰਮ ਦੇਵੇ। ਲਓ ਜੀ, ਸਵੇਰ ਦੀ ਸੈਰ ਕਰਕੇ, ਸੈਰ ਕਰਨ ਤੋਂ ਬਾਅਦ ਫਿਰ ਧਾਰ ਕੱਢ ਕੇ, ਦੁੱਧ ਗਰਮ ਕਰਕੇ, ਰੋਟੀ ਪਾਣੀ ਖਾ ਪਕਾ ਕੇ ਤੇ ਬੱਚਿਆਂ ਨੂੰ ਵੀ ਨਾਲ ਖਵਾ ਕੇ ਤੇ ਫਿਰ ਚੱਲ ਗਏ ਭੁਲੱਥ ਸ਼ਹਿਰ ਤੇ ਥੋੜ੍ਹਾ ਕੰਮ ਸੀ ਉੱਥੇ। ਤੇ ਫਿਰ ਉੱਥੋਂ ਆ ਕੇ ਤੇ ਸਬਜ਼ੀ ਲੈਣ ਲੱਗ ਗਏ। ਤੇ ਦੇਖੋ ਇੱਧਰ ਕਿੱਦਾਂ ਬਾਜ਼ਾਰ ਪੱਟਿਆ ਪਿਆ ਆ। ਤੇ ਪਤਾ ਨਹੀਂ ਫਿਰ ਸੀਵਰੇਜ ਬਣਾਉਣ ਲੱਗੇ, ਕੀ ਕਰਨ ਲੱਗੇ ਆ ਇਹ। ਤੇ ਇਸ ਤੋਂ ਬਹੁਤਾ ਦੇਖਿਆ ਵੀ ਨਹੀਂ, ਧੁੱਪ ਬਹੁਤ ਸੀਗੀ ਤੇ ਧੁੱਪ ਤਿੱਖੀ ਸੀਗੀ ਨਾ, ਮੀਂਹ ਤੋਂ ਬਾਅਦ ਧੁੱਪ ਬਹੁਤ ਤਿੱਖੀ ਹੁੰਦੀ ਆ। ਧੁੱਪ ਦਾ ਸਾਹਮਣਾ ਕਰਨਾ ਵੀ ਔਖਾ ਹੋ ਜਾਂਦਾ ਵੀ ਸੂਈਆਂ ਵਾਂਗੂ ਚੁੱਭਦੀ ਧੁੱਪ ਹੈ ਨਾ। ਤੇ ਚਲੋ ਮੈਂ ਕਿਹਾ ਖੀਰੇ ਟਮਾਟਰ ਦਾ ਸਲਾਦ ਵਗੈਰਾ ਲੈ ਜਾਂਦੇ ਹਾਂ। ਚਲੋ ਰੋਟੀ ਸੋਹਣੀ ਲੱਗਦੀ ਹੈ ਨਾ, ਤਾਂ ਆਪਾਂ ਨੂੰ ਚੀਜ਼ਾਂ ਖਾਣੀਆਂ ਵੀ ਚਾਹੀਦੀਆਂ ਨਾ, ਸਲਾਦ ਵਗੈਰਾ ਕੋਈ ਦਾ ਅੱਜ ਕੱਲ੍ਹ ਫਰੂਟ ਵਗੈਰਾ ਹੋ ਗਿਆ ਨਾ, ਤੇ ਰੁੱਤ ਰੁੱਤ ਦੇ ਹਿਸਾਬ ਦਾ ਹੈ ਨਾ ਲਿਆਉਣਾ ਚਾਹੀਦਾ ਆ। ਤੇ ਦੇਖੋ ਸਾਡੇ ਭੁਲੱਥ ਸ਼ਹਿਰ ਦਾ ਬਾਜ਼ਾਰ ਹੈ ਨਾ, ਤੇ ਨਡਾਲਾ ਰੋਡ। ਤੇ ਉੱਧਰ ਥੋੜ੍ਹਾ ਕੰਮ ਸੀਗਾ ਤੇ ਤੁਹਾਨੂੰ ਪਤਾ ਵੀ ਕੰਮ ਕਾਰ ਕਿੰਨੇ ਵੱਧ ਜਾਂਦੇ ਆ ਨਾ। ਤੇ ਫਿਰ ਇੱਧਰ ਅਸੀਂ ਆਉਂਦੇ ਹੋਏ ਦਾਣੇ ਲੈਣ ਲੱਗ ਗਏ ਤੇ ਦਾਣੇ, ਖਿੱਲਾਂ ਵਗੈਰਾ ਹੈ ਨਾ, ਤੇ ਨਾਲ ਚਣੇ। ਤੇ ਗਿਰੀਆਂ ਵਿੱਚ ਚਣੇ ਪਾ ਕੇ ਔਰ ਨਾ ਭੁੱਜੇ ਹੋਏ ਛੋਲੇ ਪਾ ਕੇ ਮਿਕਸ ਕਰਕੇ ਖਾਓ ਤੇ ਬਹੁਤ ਟੇਸਟੀ ਲੱਗਦੇ ਆ। ਤੇ ਜਦੋਂ ਅਸੀਂ ਸ਼ਹਿਰ ਆਈਦਾ ਤੇ ਅਸੀਂ ਸਮਾਨ ਖੜੀਦਾ। ਤੇ ਮੂੰਗਫਲੀ ਵੈਸੇ ਹੈਗੀ ਨਵੀਂ ਆਈ ਆ ਤੇ ਇਹ ਵੀ ਖਾਣੀ ਚਾਹੀਦੀ, ਪਰ ਅਸੀਂ ਗਿਰੀਆਂ ਲੈ ਕੇ ਚੱਲੇ ਆ। ਹਾਂਜੀ, ਹਾਂਜੀ, ਦੁਪਹਿਰ ਦਾ ਹੋ ਗਿਆ ਟਾਈਮ 2 ਵਜੇ ਦਾ ਤੇ ਸਵੇਰੇ ਫਿਰ ਕੰਮ ਕਾਰ ਕਰਕੇ, ਘਰ ਦੀ ਰੋਟੀ ਪਾਣੀ ਖਾ ਪਕਾ ਕੇ ਫਿਰ ਚਲ ਗਏ ਸ਼ਹਿਰ ਨੂੰ ਤੇ ਥੋੜ੍ਹਾ ਜਿਹਾ ਕੰਮ ਸੀ ਸ਼ਹਿਰ ਭੁਲੱਥ। ਤੇ ਫਿਰ ਅੱਜ ਹੈਗਾ ਵੀਰਵਾਰ ਤੇ ਫਿਰ ਗਏ ਪੀਰਾਂ ਦੇ, ਉੱਥੋਂ ਮੈਂ ਸ਼ਾਰਟਸ ਲੈ ਕੇ ਬਣਾ ਕੇ, ਵਲੌਗ ਤੇ ਨਹੀਂ ਬਣਾਇਆ। ਧੁੱਪ ਬਹੁਤ ਸਖਤ ਆ, ਦਿਨ ਬਹੁਤ ਸਖਤ ਆ ਅੱਜ। ਕੱਲ੍ਹ ਦੇਖੋ ਮੀਂਹ ਪੈਂਦਾ ਹਟਿਆ, ਸਵੇਰੇ ਥੋੜ੍ਹਾ ਆਇਆ ਸੀਗਾ ਮੀਂਹ ਤੇ ਫਿਰ ਜਲਦੀ ਬੰਦ ਹੋ ਗਿਆ ਜਿੱਦਾਂ। ਤੇ ਮੀਂਹ ਤੋਂ ਬਾਅਦ ਧੁੱਪ ਜਿਹੜੀ ਲੱਗਦੀ ਨਾ, ਬਹੁਤ ਤਿੱਖੀ ਲੱਗਦੀ ਆ। ਧੁੱਪ ਬਹੁਤ ਜ਼ਿਆਦਾ ਲੱਗਦੀ, ਤਿੱਖੀ ਆ ਇੱਕਦਮ ਨਾ, ਸੂਈਆਂ ਵਾਂਗੂ ਚੁੱਭਦੀ ਧੁੱਪ ਤੇ ਕੜਾਕੇ ਵਾਲੀ ਧੁੱਪ ਆ। ਤੇ ਸਾਡੇ ਇੱਥੇ ਜਗ੍ਹਾ ਪੀਰਾਂ ਦੇ ਖਾੜੇ ਤੇ ਬਹੁਤ ਮੰਨੀ ਪਰਮੰਨੀ, ਵੈਸੇ ਸਾਰੇ ਮੰਨੀਆਂ ਪਰਮੰਨੀਆਂ ਜਗ੍ਹਾ ਹੁੰਦੀਆਂ ਆ ਤੇ ਜਾਈਦਾ ਹੁੰਦਾ, ਹਰ ਸਾਲ ਮੇਲਾ ਹੁੰਦਾ ਉੱਥੇ। ਤੇ ਮੈਂ ਮੇਲੇ ਦਾ ਵਲੌਗ ਵੀ ਪਾਇਆ ਸੀਗਾ ਤੇ ਤੁਹਾਨੂੰ ਮੇਲਾ ਵੀ ਦਿਖਾਇਆ ਸੀਗਾ। ਤੇ ਫਿਰ ਉੱਥੇ ਜਾ ਕੇ ਆਏ ਆ। ਤੇ ਆਹ ਦੇਖੋ ਦਾਲ, ਦਾਲ ਅੱਜ ਮੈਂ ਦਲੇ ਛੋਲਿਆਂ ਦੀ ਦਾਲ ਬਣਾਉਣੀ ਆ ਤੇ ਮੈਂ ਨਾ ਭਿਉਂ ਕੇ ਰੱਖ ਗਈ ਸੀਗੀ ਤੇ ਚਲੋ ਮੈਂ ਕਿਹਾ ਹੁਣ ਬਣਾਉਣੀ ਆ, ਹੌਲੀ ਹੌਲੀ ਬਣਦੀ ਰਹੂਗੀ, ਹੈ ਨਾ। ਤੇ ਬਹੁਤ ਦਿਨ ਹੋ ਗਏ ਸੀਗੇ ਇਹ ਦਾਲ ਬਣਾਈ ਨਹੀਂ ਸੀਗੀ, ਚਲੋ ਮੈਂ ਕਿਹਾ ਬਣਾਉਣੇ ਆ ਅੱਜ। ਤੇ ਸ਼ਾਮ ਨੂੰ ਬਣਾਵਾਂਗੇ ਸਬਜ਼ੀ। ਦੇਖੋ, ਇਹ ਦਾਲ ਸਬਜ਼ੀ ਬਗੈਰ ਰੋਟੀ ਨਹੀਂ ਖਾਧੀ ਜਾਂਦੀ ਹੈਗੀ, ਹੈ ਨਾ, ਜਿੱਦਾਂ ਮਰਜ਼ੀ ਆ। ਦਾਲ ਸਬਜ਼ੀ ਬਗੈਰ ਰੋਟੀ ਨਹੀਂ ਖਾਧੀ ਜਾਂਦੀ। ਤੇ ਪਹਿਲਾਂ ਦੇਖੋ ਆਪਾਂ ਦਹੀਂ ਅਚਾਰ ਨਾਲ ਰੋਟੀ ਖਾਈ ਦੀ ਹੁੰਦੀ ਸੀਗੀ, ਅਚਾਰ ਰੋਟੀ ਤੇ ਰੱਖ ਕੇ, ਹੈ ਨਾ। ਤੇ ਹੁਣ ਅਚਾਰ ਖਾ ਲਓ ਤੇ ਨਾ ਨਾਲ ਤੇਜ਼ਾਬ ਬਣ ਜਾਂਦਾ ਅਚਾਰ ਦੇ ਨਾ। ਤੇ ਕਿੰਨਾ ਦੇਖੋ ਸਮਾਂ ਚੇਂਜ ਹੋ ਗਿਆ ਨਾ, ਤੇ ਬਹੁਤ ਫਰਕ ਪੈ ਗਿਆ ਸਮੇਂ ਦਾ, ਹੈ ਨਾ। ਤੇ ਮੈਂ ਕਿਹਾ ਚਲੋ ਹੌਲੀ ਹੌਲੀ ਬਣਦੀ ਰਹੂਗੀ ਜਦ ਤੱਕ ਖਾਣੀ ਆ। ਤੇ ਧੁੱਪ ਬਹੁਤ ਤਿੱਖੀ ਆ ਅੱਜ ਤੇ ਸ਼ਾਇਦ ਘਟ ਜਾਵੇ, ਪਰ ਧੁੱਪ ਵੀ ਕਿ ਹੋ ਜਾਂਦੀ, ਵਿੱਚ ਛਾਂ ਹੋ ਜਾਂਦੀ ਆ ਤੇ ਕੁਛ ਨਹੀਂ ਪਤਾ ਲੱਗਦਾ ਹੈਗਾ। ਜਿਹੜੀ ਦਾਲ ਹੁੰਦੀ ਨਾ, ਇਹ ਟਾਈਮ ਥੋੜ੍ਹਾ ਲੈਂਦੀ ਆ, ਇਸ ਕਰਕੇ ਮੈਂ ਇਹਨੂੰ ਰੱਖ ਦੇਣਾ ਟਾਈਮ ਨਾਲ। ਤੇ ਬੜੇ ਦਿਨਾਂ ਬਾਅਦ ਬਣਾਉਣੀ ਦਾਲ ਇਹ। ਇਹੀ ਧੁੱਪ ਵਿੱਚ ਧੰਨ ਜਿਗਰਾ ਵਿਚਾਰੇ ਜ਼ਿਮੀਂਦਾਰਾਂ ਜਿਹੜੇ ਕੰਮ ਕਾਰ ਕਰਦੇ ਖੇਤਾਂ ਵਿੱਚ ਨਾ। ਜਿੱਦਾਂ ਅੱਜ ਕੱਲ੍ਹ ਝੋਨੇ 'ਚ ਕੱਖ ਕੁੱਖ ਹੋ ਜਾਂਦਾ ਆ ਤੇ ਕੱਖ ਕੱਢਣਾ ਵੀ ਕਿੰਨਾ ਔਖਾ, ਕਿੰਨਾ ਮੁਸ਼ਕਲ ਹੈ ਨਾ। ਤੇ ਵੈਸੇ ਅਸੀਂ ਤਾਂ ਝੋਨੇ ਐਤਕੀਂ ਦਵਾਈ ਪਾਤੀ ਸੀ ਕੱਖ ਦੀ, ਤੇ ਅਸੀਂ ਕੱਖ ਵਾਲੇ ਨਹੀਂ ਲਾਏ ਹੈਗੇ ਤੇ ਕੰਮ ਸੌਖਾ ਹੀ ਹੈ। ਦਵਾਈ ਪਾਓ ਝੋਨੇ ਨੂੰ ਤੇ ਬਸ ਠੀਕ ਹੈ, ਓਕੇ ਹੈ ਨਾ।
ਤੇ ਘੁੱਟ ਚਾਹ ਬਣਾਉਣੀ ਦਾਲ ਰੱਖ ਕੇ ਮੈਂ। ਤੇ ਪੱਖੀ ਕਰ ਲਈ ਬੰਦ, ਪੱਖੀ ਜੇ ਚਲਾਓ ਤੇ ਫਿਰ ਨਾ ਵਧੀਆ ਨਹੀਂ ਵੀਡੀਓ, ਫਿਰ ਆਵਾਜ਼ ਨਹੀਂ ਆਉਣ ਡਈ। ਫਿਰ ਕਮੈਂਟ ਆਉਂਦੇ ਮੇਰੀ ਭੈਣਾਂ ਦੇ ਵੀ ਕਿ ਤੁਹਾਡੀ ਆਵਾਜ਼ ਨਹੀਂ ਸਾਫ਼ ਆ ਰਹੀ ਨਾ, ਇਸ ਕਰਕੇ ਪੱਖੀ ਬੰਦ ਕਰਨੀ ਪੈਂਦੀ ਆ, ਮਜਬੂਰੀ ਆ, ਕੀ ਕਰੀਏ, ਪੱਖੀ ਆਪਾਂ ਨੂੰ ਬੰਦ ਕਰਨੀ ਪੈਂਦੀ ਆ। ਤੇ ਲਓ ਜੀ, ਹੁਣ ਆਪਾਂ ਹਲਦੀ ਪਾ ਦੇਣੀ ਨਾਲ ਤੇ ਆਹ ਲੂਣ ਪਾਤਾ ਮੈਂ, ਇੱਕ ਚਮਚ ਮਿਰਚਾਂ ਦਾ ਪਾ ਦੇਣਾ ਤੇ ਲਾਲ ਮਿਰਚ, ਕੁੱਟੀ ਹੋਈ ਮਿਰਚ, ਤੇ ਥੋੜ੍ਹਾ ਜਿਹਾ ਪਾ ਦੇਣਾ ਆਪਾਂ ਤੇਲ, ਹੈਗਾ ਤੜਿਆ ਤੇਲ। ਚਲੋ ਹੁਣ ਦਾਲ ਦਾ ਕੰਮ ਫਿਨਿਸ਼ ਹੋ ਜਾਣਾ, ਬਣਦੀ ਰਹਿਣੀ ਆ। ਕਿੱਥੇ ਗਿਆ ਢੱਕਣ ਇਹਦਾ? दाल का ढक्कन कहाँ गया रे? ਚਲੋ ਚਾਹ ਰੱਖਦੇ ਆਂ ਚਲ। ਚਲੋ ਜੀ, ਹੁਣ ਚਾਹ ਪਾਣੀ ਬਣਾ ਲਈਏ, ਪੀ ਲਈਏ ਤੇ ਦਾਲ ਬਣਾ ਕੇ ਫਿਰ ਦਿਖਾਉਂਦੇ ਤੁਹਾਨੂੰ ਦਾਲ ਕਿੱਦਾਂ ਦੀ ਬਣੀ ਆ। ਆਹ ਲਓ ਜੀ, ਬਣਾ ਲਈ ਇੱਕ ਮੈਂ ਦਾਲ ਤੇ ਆਹ ਕੜਾਹੀ 'ਚ ਬਣਾ ਲਈ ਸਬਜ਼ੀ। ਤੇ ਜਦੋਂ ਡੈਡੀ ਜੀ ਹੁੰਦੇ ਸੀ ਨਾ, ਉਦੋਂ ਵੀ ਇੱਦਾਂ ਹੀ ਇੱਕ ਦਾਲ ਇੱਕ ਸਬਜ਼ੀ ਬਣਾਉਂਦੀ ਹੁੰਦੀ ਸੀਗੀ ਤੇ ਮੇਰੀ ਆਦਤ ਉੱਦਾਂ ਹੀ ਬਣੀ ਪਈ ਆ। ਤੇ ਚਲੋ, ਕਿਹਨੇ ਦਾਲ ਖਾਣੀ ਦਾਲ ਖਾ ਸਕਦਾ, ਕਿਹਨੇ ਸਬਜ਼ੀ ਖਾਣੀ ਖਾ ਸਕਦਾ। ਤੇ ਲਓ ਜੀ, ਸ਼ਾਮ ਦਾ ਹੋ ਗਿਆ 6 ਵਜੇ ਦਾ ਟਾਈਮ ਤੇ ਦੁਪਹਿਰ ਤੋਂ ਮੈਂ ਲੱਗੀ ਆ, ਦਾਲ ਪਹਿਲਾਂ ਬਣਾਈ। ਤੇ ਆਹ ਦੇਖੋ ਜੀ, ਦਾਲ ਦਲੇ ਛੋਲਿਆਂ ਦੀ, ਤੇ ਬਹੁਤ ਦਿਨ ਹੋ ਗਏ ਸੀ ਬਣਾਈ ਨੂੰ, ਤੇ ਚਲੋ ਮੈਂ ਕਿਹਾ ਅੱਜ ਬਣਾਉਂਦੇ ਆ। ਤੇ ਵਿੱਚ ਟਮਾਟਰ ਪਾ ਲਿਆ ਮੈਂ, ਵਿੱਚ ਹੀ ਪਿਆਜ਼, ਹਰੀ ਮਿਰਚ, ਤੇ ਬਹੁਤ ਸੋਹਣੀ ਬਣੀ ਆ ਦਾਲ। ਚੱਲੇ ਹੁਣ ਗਰਾਊਂਡ ਨੂੰ? ਚਲੋ ਜਾਓ, ਖੇਡ ਆਓ, ਵਧੋ ਫੁੱਲੋ। ਤੇ ਬਾਅਦ ਚੋਂ ਫਿਰ ਨਾ ਦਾਲ ਬਣਾਉਣ ਤੋਂ ਬਾਅਦ ਫਿਰ ਮੈਂ ਬਣਾਏ ਬਤਾਊਂ ਹੈ ਨਾ, ਆਲੂ ਬਤਾਊਂ ਬਣਾਏ ਆ। ਤੇ ਆਹ ਦੇਖੋ ਜੀ, ਇਹਨੂੰ ਫਿਰ ਕੱਟ ਵੱਢ ਨੂੰ ਕਿੰਨਾ ਟਾਈਮ ਲੱਗਾ। ਤੁਹਾਨੂੰ ਪਤਾ ਵੀ ਅਸੀਂ ਆਲੂ ਬਤਾਊਂ ਦੀ ਸਬਜ਼ੀ ਸਾਨੂੰ ਬਹੁਤ ਪਸੰਦ ਆ। ਇੱਕਦਮ ਘੁਲ ਗਈ, ਤੇਲ 'ਚ ਬਣਾਈ ਆ। ਤੇ ਪਹਿਲਾਂ ਕੱਟੀ, ਫਿਰ ਤੜਕਾ ਲਾਇਆ ਤੇ ਬਸ ਹੁਣ ਦਿਨ ਛੋਟੇ, ਬਹੁਤ ਫਰਕ ਪੈ ਗਿਆ ਦਿਨਾਂ ਦਾ। ਤੇ ਮੈਂ ਦੁਪਹਿਰ ਤੋਂ ਲੱਗੀ ਆ ਤੇ ਬਸ ਇੱਦਾਂ ਹੀ ਕੰਮ ਕਾਰ ਵਿੱਚ ਨਾ ਇਹ ਹੁੰਦਾ ਵੀ ਚਲੋ ਦਾਲ ਪਾਣੀ ਮੇਰਾ ਦਿਨੇ ਬਣ ਜਾਵੇ। ਤੇ ਆਟਾ ਵੀ ਗੁੰਨ੍ਹ ਕੇ ਰੱਖ ਲਿਆ ਮੈਂ ਤੇ ਗਾਂ ਵੀ ਚੋ ਲਈ ਆ ਤੇ ਹੁਣ ਦੁੱਧ ਵੀ ਗਰਮ ਕਰਕੇ ਹੁਣ ਰੱਖ ਲੈਣਾ ਬਸ। ਹੋਰ ਘੜੀ ਨੂੰ ਗੁਰਦੁਆਰਾ ਸਾਹਿਬ ਜਾਣਾ ਸ਼ਾਮ ਨੂੰ ਮੈਂ।
ਤੇ ਦੁੱਧ ਵੀ ਹੁਣ ਗਰਮ ਕਰ ਲੈਣਾ। ਹਾਂ, ਜਾਓ ਜਾਓ, ਸ਼ਾਬਾਸ਼। ਤੇ ਦੇਖੋ ਜੀ, ਇੰਨੇ ਮੇਰੇ ਕੰਮ ਮੇਰੀਆਂ ਭੈਣਾਂ ਦੇ ਆ ਨਾ, ਸਵੇਰ ਤੋਂ ਸ਼ੁਰੂਆਤ ਵੀ ਰਸੋਈ 'ਚ ਹੁੰਦੀ ਆ ਤੇ ਐਂਡ we ਦਿਨ ਦਾ ਨਾ ਰਸੋਈ 'ਚ ਹੁੰਦਾ ਆ। ਚਲੋ ਵਧੀਆ, ਤੇ ਵਾਹਿਗੁਰੂ ਜੀਆਂ ਤੰਦਰੁਸਤੀ ਰੱਖੇ ਨਾ, ਤੇ ਕੰਮ ਕਰਨਾ ਨਹੀਂ ਔਖਾ ਹੈਗਾ। ਬਸ ਇੱਦਾਂ ਹੀ ਭਾਂਡੇ ਸਾਫ਼ ਕਰੀ ਜਾਈਦੇ ਆ, ਚਾਹ ਵਾਲੇ, ਰੋਟੀ ਵਾਲੇ, ਹੈ ਨਾ। ਤੇ ਚਲੋ ਖੈਰ, ਤੰਦਰੁਸਤੀਆਂ ਚਾਹੀਦੀਆਂ। ਤੇ ਵੀਡੀਓ ਨਵੀਂ ਲੈ ਕੇ, ਬਲੌਗ ਨਵਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤੇ ਵੀਡੀਓ ਹੋਣੀ ਲੰਬੀ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਹੱਸਦੇ ਰਹੋ, ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। Okay, bye.